ਉਸ ਦਿਨ ਸਰ ਇਹਨੇ 27 ਤਰੀਕ ਤੋਂ ਬਾਅਦ ਇਹਨੇ ਅਗਲੇ ਦਿਨ ਕਿਹਾ ਕਿ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਾਵਾਂਗਾ ਤੇ ਤੂੰ ਮੇਰੇ ਨਾਲ ਮਤਲਬ ਮੈਰਿਜ ਕਰਵਾ ਲਾ, ਕੋਈ ਗੱਲ ਨਹੀਂ, ਕੱਲ੍ਹ ਨੂੰ ਅਗਰ ਮੈਂ ਕੁਝ ਵੀ ਕਰਦਾ ਵਾਂ ਤੂੰ ਐਕਸ਼ਨ ਲੈ ਸਕਦੀ ਆ ਮੇਰੇ ਤੇ, ਮੈਂ ਤੈਨੂੰ ਧੋਖਾ ਨਹੀਂ ਦਿੰਦਾ ਕਦੀ ਲਾਈਫ 'ਚ। ਮੈਂ ਫੋਨ ਕੀਤਾ ਕਿ ਤੁਸੀਂ ਵਿਦਆਊਟ ਪਰਮਿਸ਼ਨ ਮੇਰੇ ਘਰ ਵਾਲੇ ਨੂੰ ਕਿੱਦਾਂ ਰੱਖ ਸਕਦੇ ਆ, ਹਨਾ? ਉਸ ਬੰਦੇ ਨੇ ਸਰ ਇਸ ਨੰਬਰ ਤੋਂ ਮੈਨੂੰ ਇਹ ਵੀਡੀਓ ਭੇਜੀ ਹੈ, ਜਿਹੜੀ ਕਿ ਪ੍ਰਾਈਵੇਟ ਵੀਡੀਓ ਸੀ, ਮੇਰੇ ਹਸਬੈਂਡ ਨੇ ਮੇਰੇ ਬਣਾਈ ਹੋਈ ਸੀਗੀ। ਮੈਨੂੰ ਬਦਨਾਮ ਸਹੀ ਮੇਰੇ ਨਾਲ ਲੜਨਾ ਝਗੜਨਾ ਮਾਰ ਪਿੱਟਣਾ ਸਟਾਰਟ ਕਰ ਦਿੱਤੀ ਤੇ ਮੈਨੂੰ ਕਹਿੰਦਾ ਸੀ ਕਿ ਤੂੰ ਮੈਨੂੰ ਤਲਾਕ ਦੇ ਦੇ, ਮੈਨੂੰ ਛੱਡ ਦੇ, ਮੈਂ ਤੇਰੇ ਨਾਲ ਨਹੀਂ ਰਹਿ ਸਕਦਾ ਜੇ ਤੂੰ ਮੇਰੀ ਮਾਂ ਦੀਆਂ ਗੱਲਾਂ ਨਹੀਂ ਮੰਨੀ। ਤੇ ਮੇਰੀ ਇੱਕ ਫਰੈਂਡ ਨੂੰ ਵੀ ਕਾਲ ਆਈ ਸੀਗੀ ਕਿ ਕਹਿੰਦਾ ਸੀ ਕਿ ਕਹੋ ਕਿ ਮੈਨੂੰ ਤਲਾਕ ਦੇ ਦੇਵੇ ਤੇ ਉਹਨੂੰ ਮੈਂ 20 ਲੱਖ ਰੁਪਇਆ ਦੇ ਦਿੰਦਾ ਵਾਂ। ਪਰ ਜੋ ਮੇਰੇ ਨਾਲ ਸੱਚ ਹੋਇਆ ਉਹਦੇ ਤੇ ਕਾਰਵਾਈ ਨਹੀਂ ਕਰ ਰਹੇ। ਪੁਲਿਸ ਨੇ ਉਹ ਧਾਰਾ ਹੀ ਨਹੀਂ ਲਾਈ ਜੋ ਮੈਂ ਇਹਨਾਂ ਨੂੰ ਕਿਹਾ ਸੀ।
ਹੁਣ ਦੇ ਸਮੇਂ ਦੀ ਜਦੋਂ ਦੇਖਦੇ ਹਾਂ ਅਸੀਂ, ਆਮ ਤੌਰ ਤੇ ਹਸਬੈਂਡ ਵਾਈਫ ਦੇ ਵਿੱਚ ਜਿਸ ਤਰ੍ਹਾਂ ਦੇ ਰਿਲੇਸ਼ਨ ਹੁੰਦੇ ਨੇ, ਉਹ 'ਚ ਕਹਿੰਦੇ ਹੁੰਦੇ ਨੇ ਕਿ ਕੋਈ ਕਿਸੇ ਤਰ੍ਹਾਂ ਦਾ ਪਰਦਾ ਨਹੀਂ ਹੁੰਦਾ, ਯਾਨੀ ਕਿ ਬੇਪਰਦਾ ਹੁੰਦੇ ਨੇ। ਯਕੀਨ ਵੀ ਹੱਦ ਤੋਂ ਵੱਧ ਜਦੋਂ ਕਹੀਏ ਕਿ ਦੋ ਧਿਰਾਂ ਆਪਸ 'ਚ ਕਰਦੀਆਂ ਨੇਗੀਆਂ, ਉਦੋਂ ਬਾਅਦ ਦੇ ਵਿੱਚ ਫਿਰ ਰਿਸ਼ਤਾ ਹੌਲੀ ਹੌਲੀ ਜੇ ਕਹੀਏ ਅੱਗੇ ਵੱਧਦਾ ਤਾਂ ਪੂਰਾ ਪਰਿਵਾਰ ਬਣਦਾ। ਅੰਮ੍ਰਿਤਸਰ ਦੀ ਰਹਿਣ ਵਾਲੀ ਇੱਕ ਕੁੜੀ ਦੇ ਨਾਲ ਜੇ ਕਹੀਏ ਕਿ ਸੋਸ਼ਲ ਮੀਡੀਆ ਦੇ ਜ਼ਰੀਏ, ਕਿਉਂਕਿ ਮੁਲਾਕਾਤਾਂ ਬਹੁਤ ਹੁੰਦੀਆਂ ਨੇ ਖੈਰ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਰੀਏ, ਇੰਨੀ ਜ਼ਿਆਦਾ ਵੱਧ ਗਈ ਕਿ ਵਿਆਹ ਤੱਕ ਗੱਲ ਪਹੁੰਚ ਗਈ, ਵਿਆਹ ਹੋ ਵੀ ਗਿਆ। ਉਦੋਂ ਬਾਅਦ ਦੇ ਵਿੱਚ 3 ਮਹੀਨੇ ਚੱਲੇ ਇਸ ਵਿਆਹ ਤੋਂ ਬਾਅਦ ਹੁਣ ਪਰਚਾ ਵੀ ਦਰਜ ਹੋ ਗਿਆ। ਪਰਚੇ ਦਰਜ ਦਾ ਸਭ ਤੋਂ ਵੱਡਾ ਭਾਵ ਇਹ ਸੀ ਕਿ ਕੁੜੀ ਦੇ ਨਾਲ ਸਿਰਫ ਉਹਨਾਂ ਦਾ ਕਹਿਣਾ ਕਿ ਧੋਖਾ ਇਸ ਗੱਲੋਂ ਨਹੀਂ ਕਿ ਉਹਨਾਂ ਦਾ ਵਿਆਹ ਹੁਣ ਟੁੱਟ ਚੁੱਕਿਆ ਹੈ, ਬਲਕਿ ਇਸ ਪਾਸਿਓਂ ਵੀ ਹੈ ਕਿ ਉਹਨੂੰ ਬੇਪਰਦਾ ਲੋਕਾਂ ਦੇ ਸਾਹਮਣੇ ਵੀ ਕਰਤਾ, ਯਾਨੀ ਕਿ ਉਹਦੀਆਂ ਫਿਲਮਾਂ ਬਣਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ ਸੈਂਡ ਕਰਤੀਆਂ। ਅੱਜ ਲੜਾਈ ਲੜ ਰਹੀ ਆ ਉਹ ਅੰਮ੍ਰਿਤਸਰ ਤੋਂ ਆ ਕੇ ਜੇ ਕਹੀਏ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ, ਖਰੜ ਦੇ ਵਿੱਚ, ਜਿੱਥੇ ਉਹਦਾ ਕਹਿਣਾ ਹੈ ਕਿ ਜ਼ਮਾਨਤਾਂ ਨਾ ਕਿਤੇ ਉਹਨਾਂ ਲੋਕਾਂ ਦੀਆਂ ਹੋ ਜਾਣ। ਕਿਉਂ? ਕਿਉਂਕਿ ਉਹਨੂੰ ਲੱਗਦਾ ਹੈ ਕਿ ਜੋ ਉਹਦੇ ਨਾਲ ਹੋਇਆ ਉਹਦੀ ਸਜ਼ਾ ਉਹਨਾਂ ਨੂੰ ਉਨੀ ਨਹੀਂ ਮਿਲ ਰਹੀ ਤੇ ਕਾਰਵਾਈ ਹੋਰ ਸਖਤ ਹੋਣੀ ਚਾਹੀਦੀ ਆ। ਤੁਸੀਂ ਮਿਲੇ ਕਦੋਂ ਸੀਗੇ ਪਹਿਲੀ ਵਾਰੀ? ਤੁਹਾਡੀ ਮੁਲਾਕਾਤ ਕਦੋਂ ਹੋਈ ਆਪਸ ਦੇ ਵਿੱਚ?
ਸਰ, 27 ਜੂਨ ਨੂੰ ਹੋਈ ਸੀ ਕੈਮਰੋਨ ਹੋਟਲ 'ਚ। ਇਹਨੇ ਮੈਨੂੰ ਉੱਥੇ ਬੁਲਾਇਆ ਸੀ ਜਿੱਥੇ ਕਿ ਇਹਦੀ ਮਦਰ ਵੀ ਆਈ ਸੀ।
ਨਹੀਂ, ਕਹਿਣ ਦਾ ਮਤਲਬ ਤੁਹਾਡੀ ਆਪਸੀ ਗੱਲਬਾਤ ਸ਼ੁਰੂ ਕਦੋਂ ਹੋਈ?
ਸਰ, ਇੰਸਟਾਗ੍ਰਾਮ ਦੇ ਥਰੂ ਹੋਈ ਸੀ।
ਉਦੋਂ ਵੈਸੇ ਉਹ ਫਰੈਂਡ ਸੀਗੇ ਤੁਸੀਂ ਇੱਕ ਦੂਜੇ ਦੇ?
ਹਾਂਜੀ ਸਰ, ਨਾਰਮਲ ਗੱਲਬਾਤ ਹੁੰਦੀ ਸੀਗੀ। ਉਸ ਤੋਂ ਬਾਅਦ ਉਹਦੇ ਰਿਲੇਟਡ ਹੀ ਸਾਡੀਆਂ ਗੱਲਾਂ ਬਾਤਾਂ ਹੋਈਆਂ ਕਿ ਮੈਂ ਤੇਰੇ ਨਾਲ ਅੱਗੇ ਵਿਆਹ ਕਰਾਊਂਗਾ, ਮੈਂ ਕੋਈ ਲਿਵਿੰਗ 'ਚ ਨਹੀਂ ਰਹਿੰਦਾ, ਰਿਲੇਸ਼ਨ 'ਚ ਨਹੀਂ ਰਹਿੰਦਾ, ਮੈਂ ਸਿੱਧਾ ਵਿਆਹ ਹੀ ਕਰਾਉਣਾ ਤੇਰੇ ਨਾਲ। ਤੇ ਜੋ ਕੁਝ ਵੀ ਸੀਗਾ ਇਹਨੂੰ ਮੈਂ ਸਾਰਾ ਕੁਝ ਦੱਸਿਆ ਹੋਇਆ ਸੀ। ਉਸ ਦੇ ਰਿਗਾਰਡਿੰਗ ਇਹਨੇ ਮੈਨੂੰ 27 ਤਰੀਕ ਨੂੰ ਇੱਥੇ ਬੁਲਾਇਆ ਮੋਹਾਲੀ 'ਚ 80 ਸੈਕਟਰ ਤੇ 91 'ਚ ਰਹਿੰਦਾ ਸੀ ਵੈਮਲਾ ਸੁਸਾਇਟੀ 'ਚ। ਤੇ ਉਸ ਦਿਨ ਇਹਨੇ ਆਪਣੀ ਮੰਮੀ ਨਾਲ ਵੀ ਮੈਨੂੰ ਮਿਲਾਇਆ ਕਿ ਹਾਂਜੀ, ਉਹਨਾਂ ਨੇ ਜਦੋਂ ਕਿਹਾ ਸੀ ਕਿ ਕੋਈ ਗੱਲ ਨਹੀਂ ਬੇਟੇ, ਤੁਸੀਂ 10 ਦਿਨ ਦਾ ਵੇਟ ਕਰੋ, ਮੈਂ ਇਹਦੇ ਮਤਲਬ ਡੈਡੀ ਨਾਲ ਗੱਲ ਕਰਕੇ ਤੁਹਾਨੂੰ ਦੱਸਾਂਗੀ ਮੈਂ।
ਇਹ ਸ਼ੁਰੂਆਤ ਹੈ, ਇਹ ਜਦੋਂ ਸ਼ੁਰੂਆਤ ਦੀਆਂ ਗੱਲਾਂ ਬਾਤਾਂ ਤੁਹਾਡੀਆਂ ਹੋਈਆਂ।
ਹਾਂਜੀ, ਉਸ ਦਿਨ ਸਰ ਇਹਨੇ 27 ਤਰੀਕ ਤੋਂ ਬਾਅਦ ਇਹਨੇ ਅਗਲੇ ਦਿਨ ਕਿਹਾ ਕਿ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਾਵਾਂਗਾ ਤੇ ਤੂੰ ਮੇਰੇ ਨਾਲ ਮਤਲਬ ਮੈਰਿਜ ਕਰਵਾ ਲਾ, ਕੋਈ ਗੱਲ ਨਹੀਂ, ਕੱਲ੍ਹ ਨੂੰ ਅਗਰ ਮੈਂ ਕੁਝ ਵੀ ਕਰਦਾ ਵਾਂ ਤੂੰ ਐਕਸ਼ਨ ਲੈ ਸਕਦੀ ਆ ਮੇਰੇ ਤੇ, ਮੈਂ ਤੈਨੂੰ ਧੋਖਾ ਨਹੀਂ ਦਿੰਦਾ ਕਦੀ ਲਾਈਫ 'ਚ।
ਤੇ ਇਹਨੇ ਮੇਰੇ ਨਾਲ ਸਰ ਜਦੋਂ ਮੈਰਿਜ ਕਰਵਾਈ ਹੈ 30 ਜੂਨ ਨੂੰ, 3 ਦਿਨ ਮੈਂ ਉੱਥੇ ਹੀ ਰਹੀ ਹਾਂ ਉਸੇ ਹੋਟਲ 'ਚ, ਠੀਕ ਹੈ। 30 ਜੂਨ ਨੂੰ ਮੈਂ ਵਿਆਹ ਕਰਾ ਕੇ ਆਪਦੇ ਜਦੋਂ ਘਰੇ ਚੱਲ ਜਾਂਦੀ ਹਾਂ ਅਗਲੇ ਦਿਨ, ਤੇ ਇਹ ਬੰਦਾ ਮੈਨੂੰ ਫਿਰ 3 ਤਰੀਕ ਨੂੰ ਇੱਥੇ ਬੁਲਾਉਂਦਾ, ਕਮਲਪ੍ਰੀਤ ਸਿੰਘ ਢਿੱਲੋਂ।
ਯਾਨੀ ਕਿ ਆਪਦੇ ਤੁਸੀਂ ਆਪਦੇ ਪੇਕੇ ਘਰੇ ਵਗ ਜਾਂਦੇ ਹੋ।
ਹਾਂਜੀ। ਤੇ ਇਹ 3 ਤਰੀਕ ਨੂੰ ਮੈਨੂੰ ਇੱਥੇ ਬੁਲਾ ਕੇ ਅਸੀਂ 83 'ਚ ਮਤਲਬ MIT university ਲਾਗੇ ਫਲੈਟ ਲੈਂਦੇ ਹਾਂ, ਜਿੱਥੇ ਕਿ ਉਹ ਵੀ ਪੈਸੇ ਮੈਂ ਹੀ ਦਿੱਤੇ ਹੁੰਦੇ ਆ। ਤੇ ਇਹਦੇ ਫਿਰ ਮੈਨੂੰ ਇਹਦੇ ਮੰਮੀ ਮੈਨੂੰ 10 ਦਿਨਾਂ ਬਾਅਦ ਨਾ 115 ਸੈਕਟਰ ਭੇਜ ਦਿੰਦੇ ਆ, 10 ਨੰਬਰ ਕੋਠੀ 'ਚ, ਖੂਨੀ ਮਾਜਰੇ। ਉਹ ਜਿਹੜੀ ਕੋਠੀ ਸੀ ਸਰ, ਮੇਰੀ ਸੱਸ ਬਲਜਿੰਦਰ ਕੌਰ ਦੇ ਨਾਮ 'ਤੇ ਸੀਗੀ ਤੇ ਇਹਦੀ ਮੰਮੀ ਨੂੰ, ਇਹਦੇ ਡੈਡੀ ਨੂੰ, ਸਾਰਿਆਂ ਨੂੰ ਪਤਾ ਸੀ।
ਹੂੰ।
ਮੇਰੀ ਨਨਾਣ ਦਾ ਉੱਥੇ ਡੇਲੀ ਮੈਨੂੰ ਫੋਨ ਆਉਂਦਾ ਸੀਗਾ ਤੇ ਮੈਨੂੰ ਇਹੀ ਕਿਹਾ ਗਿਆ ਸੀ ਕਿ ਉਹ ਆਸਟ੍ਰੇਲੀਆ 'ਚ ਹੈਗੀ ਆ।
ਪਰ ਇਹਦੇ 'ਚ ਇਹ ਹੈ ਵੀ ਇਹ ਤਾਂ ਚਲੋ ਤੁਹਾਡੀ ਆਮ ਦਿਨਚਰਿਆ ਚੱਲ ਪਈ, ਇਹ ਵਿਗਾੜ ਕਦੋਂ ਸ਼ੁਰੂ ਹੋਇਆ ਤੇ ਪਰਚੇ ਤੱਕ ਗੱਲ ਕਿਵੇਂ ਪਹੁੰਚ ਗਈ ਤੁਹਾਡੀ?
ਹਾਂਜੀ। ਸਰ, ਪਰਚੇ ਤੱਕ ਇੱਦਾਂ ਗਈ, ਜਦੋਂ ਮੈਂ 91 ਸੈਕਟਰ ਵੈਮਲਾ ਸੁਸਾਇਟੀ 'ਚ ਜਾਂਦੀ ਹਾਂ, ਮੇਰੀ ਸੱਸ ਮਤਲਬ ਕਿ ਜਿੰਨਾ ਰਹਿੰਦੀ ਸੀਗੀ ਹੈ ਨਾ, ਮੈਨੂੰ ਆਫਟਰ ਉੱਥੇ ਹੀ ਪਤਾ ਲੱਗਦਾ ਵਾ ਕਿ ਜਿਹੜਾ ਮੇਰੀ ਸੱਸ ਆ ਬਲਜਿੰਦਰ ਕੌਰ, ਉਹਨੇ ਪਹਿਲੇ ਘਰ ਵਾਲਾ ਛੱਡਿਆ ਹੋਇਆ, ਉਹਦਾ ਮਤਲਬ ਕਿ ਲਿਵਿੰਗ 'ਚ ਰਹਿ ਰਹੀ ਹੈ ਕਿਸੇ ਨਾਲ, ਅਤੇ ਜਿਹੜੀ ਉਹਨਾਂ ਦੀ ਔਰ ਬੇਟੀ ਆ ਉਹ ਮਤਲਬ ਵੜੈਲ ਜੇਲ੍ਹ 'ਚ ਹੈ ਚੰਡੀਗੜ੍ਹ ਚਿੱਟੇ ਦੇ ਕੇਸ 'ਚ, ਠੀਕ ਹੈ, 1.5 ਸਾਲ ਹੋ ਗਿਆ ਉਹ ਅੰਦਰ ਹੀ ਨੇ। ਅਤੇ ਉਹਨੂੰ ਛਡਾਉਣ ਵਾਸਤੇ ਇੱਕ 90-95 ਲੱਖ ਇਹਨਾਂ ਨੂੰ ਕਿਤੇ ਚਾਹੀਦਾ ਸੀ। ਇਹਨਾਂ ਨੇ ਮੇਰੇ ਨਾਲ ਕੀਤੀ ਕਿ ਤੂੰ ਸਾਡੇ ਨਸ਼ਾ ਤਸਕਰੀ ਦੇ ਮੈਟਰ 'ਚ ਸਾਡੇ ਨਾਲ ਸਾਥ ਸਾਥ ਦੇ। ਮੈਂ ਉਹ ਚੀਜ਼ ਕਰਨ ਤੋਂ ਸਰ ਇਹਨਾਂ ਨੂੰ ਮਨਾ ਕਰ ਦਿੱਤਾ। ਉਸ ਤੋਂ ਬਾਅਦ ਸਰ ਇਹਨਾਂ ਨੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਨਾ ਸਟਾਰਟ ਕਰ ਦਿੱਤਾ ਅਤੇ ਸਿੰਘ ਢਿੱਲੋਂ ਨੇ ਵੀ ਮੇਰੇ ਨਾਲ ਮਤਲਬ ਬਹਿਸ ਵਸਾਈ, ਮੇਰੇ ਨਾਲ ਲੜਨਾ ਝਗੜਨਾ, ਮਾਰ ਪਿੱਟਣਾ ਸਟਾਰਟ ਕਰ ਦਿੱਤੀ ਅਤੇ ਮੈਨੂੰ ਕਹਿੰਦਾ ਸੀ ਕਿ ਤੂੰ ਮੈਨੂੰ ਤਲਾਕ ਦੇ ਦੇ, ਮੈਨੂੰ ਛੱਡ ਦੇ, ਮੈਂ ਤੇਰੇ ਨਾਲ ਨਹੀਂ ਰਹਿ ਸਕਦਾ ਜੇ ਤੂੰ ਮੇਰੀ ਮਾਂ ਦੀਆਂ ਗੱਲਾਂ ਨਹੀਂ ਮੰਨੀਆਂ। ਪਰ ਮੈਂ ਇਹਨਾਂ ਦੇ ਜਦੋਂ ਕਹਿਣੇ 'ਚ ਨਹੀਂ ਆਈ ਤਾਂ ਕਮਲਪ੍ਰੀਤ ਸਿੰਘ ਢਿੱਲੋਂ ਮੈਨੂੰ ਇੱਕ ਦਿਨ ਛੱਡ ਕੇ ਚਲਾ ਜਾਂਦਾ ਵਾ, ਠੀਕ ਹੈ। ਉਹਦੇ ਜ਼ਰੀਏ ਸਰ ਮੈਂ ਜਿਹੜੀ ਰਿਪੋਰਟ ਸੀ ਸਿਟੀ ਖਰੜ ਥਾਣੇ 'ਚ ਦਈ ਅਤੇ ਜਦੋਂ 27 ਤਰੀਕ ਨੂੰ ਮੈਨੂੰ ਇਹ ਪਤਾ ਲੱਗਦਾ ਕਿ ਕਮਲਪ੍ਰੀਤ ਸਿੰਘ ਢਿੱਲੋਂ ਮੈਨੂੰ ਛੱਡ ਕੇ ਨਹੀਂ ਸੀ ਗਿਆ, ਉਹ ਆਪਦੇ ਮਾਂ ਦੇ ਕਹਿਣੇ 'ਤੇ ਗਿਆ ਸੀ। ਅਤੇ ਮੇਰੀ ਸੱਸ ਕੌਰ ਨੇ ਜਦੋਂ ਇਹ ਦੱਸਿਆ ਕਿ ਮੈਂ ਆਪਣੇ ਮੁੰਡੇ ਨੂੰ ਬੱਧੀ ਸੈਂਟਰ 'ਚ ਭੇਜਿਆ ਹਿਮਾਚਲ 'ਚ, ਉਸੇ ਦਿਨ ਸਰ ਮੈਨੂੰ ਇਹ ਪਤਾ ਲੱਗਦਾ ਕਿ ਜਿਹੜੀ ਮੇਰੀ ਆਹ ਵੀਡੀਓ ਸੀਗੀ, ਜਦੋਂ ਉਹਨੂੰ ਮੈਂ ਫੋਨ ਕੀਤਾ ਕਿ ਤੁਸੀਂ ਵਿਦਆਊਟ ਪਰਮਿਸ਼ਨ ਮੇਰੇ ਘਰ ਵਾਲੇ ਨੂੰ ਕਿੱਦਾਂ ਰੱਖ ਸਕਦੇ ਆ, ਹੈ ਨਾ। ਉਸ ਬੰਦੇ ਨੇ ਸਰ ਇਸ ਨੰਬਰ ਤੋਂ ਮੈਨੂੰ ਇਹ ਵੀਡੀਓ ਭੇਜੀ ਹੈ, ਜਿਹੜੀ ਕਿ ਪ੍ਰਾਈਵੇਟ ਵੀਡੀਓ ਸੀ, ਮੇਰੇ ਹਸਬੈਂਡ ਨੇ ਮੇਰੇ ਬਣਾਈ ਹੋਈ ਸੀਗੀ ਮੈਨੂੰ ਬਦਨਾਮ ਕਰਨ ਦੇ ਜ਼ਰੀਏ, ਹੈ ਨਾ।
ਚਲੋ ਰੱਖ ਲਓ। ਨਹੀਂ, ਇਹ ਜਦੋਂ ਵੀਡੀਓ ਵਗੈਰਾ ਬਣੇ ਤੁਹਾਨੂੰ ਨਹੀਂ ਪਤਾ ਲੱਗਿਆ ਇਹ?
ਸਰ ਨਹੀਂ, ਇਹ ਵੀਡੀਓ ਮੈਨੂੰ ਨਹੀਂ ਪਤਾ ਲੱਗਾ ਉਹਨੇ ਕਦ ਕਦ ਬਣਾਈ ਆ।
ਕਾਰਨ
ਸਰ ਮੈਨੂੰ ਪਤਾ ਹੀ ਨਹੀਂ, ਕਿਉਂਕਿ ਇਹ ਵੀਡੀਓ I think 27 ਤਰੀਕ ਨੂੰ ਬਣੀ।
ਇੱਕੋ ਹੈ ਜਾਂ ਕਈ ਨੇ?
ਸਰ ਵੀਡੀਓ ਤਾਂ ਦੋ ਤਿੰਨ ਨੇ, ਠੀਕ ਹੈ, ਜਿਸ 'ਚ ਮੇਰੇ ਮਹਿੰਦੀ ਵੀ ਲੱਗੀ ਹੈ। ਸਰ ਇੱਦਾਂ ਹੀ ਮਤਲਬ ਫੋਟੋਜ਼ ਵਗੈਰਾ, ਵੀਡੀਓਜ਼ ਵਗੈਰਾ ਬਣਾਉਂਦਾ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਇੰਨਾ ਵੀ ਇਹ ਗਿਰ ਸਕਦਾ। ਪਹਿਲੇ ਤਾਂ ਇਹਦੇ ਯਾਰਾਂ ਦੋਸਤਾਂ ਨੇ ਮੈਨੂੰ ਇਹ ਦੱਸਿਆ ਕਿ ਤੇਰੀ ਵੀਡੀਓ ਤੇਰੇ ਘਰ ਵਾਲੇ ਨੇ ਵਾਇਰਲ ਕੀਤੀ ਹੋਈ ਆ। ਮੇਰੇ ਤੋਂ ਰਿਕਾਰਡਿੰਗਾਂ ਤੱਕ ਵੀ ਪਈਆਂ, ਮੈਂ ਸੁਣਾ ਵੀ ਦੇਵਾਂਗੀ। ਅਤੇ ਮੈਨੂੰ ਇਹ ਸੀ
ਤੁਹਾਡੇ ਤੱਕ ਵੀਡੀਓ ਕਿਵੇਂ ਪਹੁੰਚਿਆ ਗਿਆ ਇਹਦਾ ਮਤਲਬ?
ਸਰ ਮੇਰੇ, ਹਾਂਜੀ, ਮੇਰੇ ਆਹ ਨੰਬਰ ਤੋਂ ਆਈ ਹੈ ਨਾ ਮੇਰੀ, ਜਿਹੜੀ ਕਿ ਕਰੀ ਸੀ ਇਹਦੇ ਰਿਹੈਬ ਸੈਂਟਰ ਦੇ ਓਨਰ ਨੇ, ਉਹਨੇ ਭੇਜੀ ਮੈਨੂੰ।
ਭੇਜਤੀ ਤੁਹਾਨੂੰ ਯਾਨੀ ਕਿ ਹੈ। ਹੂੰ।
ਇਹਨਾਂ ਨੇ ਇਹ ਕਿਹਾ ਸੀ ਕਿ ਤੇਰੀ ਇੱਕ ਵੀਡੀਓ ਤੇਰੇ ਘਰ ਵਾਲੇ ਨੇ ਸਾਨੂੰ ਦਿਖਾਈ ਹੈ। ਮੈਨੂੰ ਇਹ ਸੀ ਕਿ ਮੈਂ ਮਾਡਲ ਦਾ ਕੰਮ ਕਰਦੀ ਹਾਂ ਨਾ, ਕਿ ਕੀ ਪਤਾ ਕਿਹੜੀ ਵੀਡੀਓ ਦਿਖਾਈ ਹੋਊਗੀ। ਪਰ ਜਦੋਂ ਮੈਨੂੰ ਇਹ ਵੀਡੀਓ ਆਉਂਦੀ ਹੈ ਤੇ ਸਰ ਮੈਂ ਬਹੁਤ ਮਤਲਬ ਕਿ ਮੇਰੀ ਇੱਜ਼ਤ ਨੂੰ ਇਸ ਬੰਦੇ ਨੇ ਤਾਰ ਤਾਰ ਕਰਕੇ ਸਿੱਟਤਾ, ਹੈ ਨਾ। ਅਤੇ ਅੱਜ ਉਹ ਬੰਦਾ ਕਿਤੇ ਵੀ ਸ਼ਰੇਆਮ ਮੇਰੀਆਂ ਵੀਡੀਓ ਚੱਲ ਰਹੀਆਂ, ਸ਼ਰੇਆਮ ਸਾਰੇ ਸੈਂਟਰ ਵਾਲੇ ਮੁੰਡਿਆਂ ਨੇ ਦੇਖੀਆਂ, ਠੀਕ ਹੈ।
ਹੂੰ।
ਮੇਰੇ ਫੈਮਿਲੀ ਤੱਕ, ਮੇਰੇ ਇੰਸਟਾਗ੍ਰਾਮ ਦੇ ਫੋਲੋਵਰਾਂ ਤੱਕ, ਮੈਂ ਜਿੱਥੇ ਕੰਮ ਕਰਦੀ ਸੀ ਉੱਥੋਂ ਤੱਕ ਮੇਰੀਆਂ ਵੀਡੀਓ ਇਹਨੇ ਅਪਲੋਡ ਕਰੀਆਂ ਹੋਈਆਂ ਵਾ। ਅਤੇ ਅੱਜ ਵੀ ਸ਼ਰੇਆਮ ਇਹ ਇੰਨੇ ਬੇਸ਼ਰਮ ਬੰਦੇ ਨੇ ਕਿ ਸ਼ਰੇਆਮ ਕਹਿ ਰਹੇ ਨੇ ਕਿ ਅਸੀਂ ਮੇਰੀ ਬੱਸ ਕਿ ਮੈਂ ਆਪਦੇ ਮੁੰਡੇ ਨੂੰ ਜ਼ਹਿਰ ਦੇ ਕੇ ਮਾਰ ਦਾਂਗੀ, ਪਰ ਮੈਂ ਤੇਰੇ ਨਾਲ ਘਰ ਨਹੀਂ ਵਸਾਉਂਦੀ। ਵਸਾਉਣਾ ਤੇ ਸਰ ਮੈਂ ਹੈ ਹੀ ਨਹੀਂ।
ਪਰ ਇਹ ਗੱਲ ਇਹ ਹੈ ਵੀ ਆਮ ਤੌਰ ਤੇ ਕੁੜੀਆਂ ਜਦੋਂ ਇਹੋ ਜਿਹੇ ਐਲੀਗੇਸ਼ਨਾਂ ਲਾਉਂਦੀਆਂ ਨੇ, ਦੂਜੇ ਪਾਸਿਓਂ ਸਵਾਲ ਇੱਕ ਇਹ ਉੱਠਦਾ ਵੀ ਇਹ ਕਿਤੇ ਪੈਸੇ ਦੇ ਲਾਲਚ ਪਿੱਛੇ ਕਰਦੀ ਹੈ, ਅੱਜ ਕੋਈ ਪੈਸਾ ਮਿਲ ਗਿਆ ਤੁਸੀਂ ਸਮਝੌਤਾ ਕਰ ਜਾਓਗੇ। ਵਿਗਾੜ ਕਈ ਵਾਰੀ ਇਹ ਚਲੋ ਦੇਖਿਆ ਵੀ ਆ, ਹੁੰਦਾ ਵੀ ਕਈ ਵਾਰੀ ਕਿਸੇ ਹੋਰ ਮਸਲਿਆਂ ਨੂੰ ਲੈ ਕੇ ਆ। ਲੜਾਈਆਂ ਜਦੋਂ ਪਹੁੰਚਦੀਆਂ ਥਾਣੇ ਕਚਹਿਰੀ ਤਾਂ ਉੱਥੇ ਫਿਰ ਐਵੀਡੈਂਸ ਦੇ ਤੌਰ ਤੇ ਅੱਗੇ ਉਸ 'ਚ ਲੈ ਜਾਂਦੇ ਨੇ। ਤੁਹਾਡਾ ਜਿਹੜੀ ਲੜਾਈ ਹੋਈ ਉਹ ਆਪਸੀ ਤਣਾ ਤਣੀ ਸਿਰਫ ਨਸ਼ੇ ਕਰਕੇ ਹੋਈ, ਨਸ਼ੇ ਦੇ ਮਾਮਲੇ ਕਰਕੇ ਹੋਈ, ਜਾਂ ਇਹਦੇ ਪਿੱਛੇ ਗੱਲ ਕੋਈ ਹੋਰ ਸੀਗੀ ਤੁਹਾਡੀ?
ਸਰ, ਇਹੀ ਗੱਲ ਸੀ ਕਿ ਜਦੋਂ ਮੈਂ ਇਹਨਾਂ ਨੂੰ ਮਨਾ ਕਰਤਾ ਕਿ ਇਹਨਾਂ ਦੇ ਕੰਮ ਤੇ ਸਾਥ ਮੈਂ ਨਹੀਂ ਦੇਣਾ, ਤੇ ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਤੇ ਜਿਹੜੀ ਤੁਸੀਂ ਪੈਸੇ ਦੀ ਗੱਲ ਕਰ ਰਹੇ ਆ, ਬਿਲਕੁਲ ਮੈਨੂੰ ਇਹ ਬੋਲਿਆ ਸੀ ਕਿ ਤੂੰ ਉਹਨਾਂ ਤੋਂ 20 ਲੱਖ ਰੁਪਇਆ ਲੈ ਲਾ ਤੇ ਤੂੰ ਉਹਨਾਂ ਦਾ ਖਹਿੜਾ ਛੱਡ ਦੇ, ਤਲਾਕ ਦੇ ਦੇ, ਕਿ ਤੇਰੇ ਘਰ ਦੇ ਤੈਨੂੰ ਗਲਤ ਗਾਈਡ ਕਰਦੇ ਆ, ਤੇਰਾ ਵਸਣ ਦਾ ਹੁਣ ਕੋਈ ਨਹੀਂ ਹੈਗਾ। ਤੇ ਮੇਰੀ ਇੱਕ ਫਰੈਂਡ ਨੂੰ ਵੀ ਕਾਲ ਆਈ ਸੀਗੀ ਕਿ ਕਮਲ ਨੂੰ ਕਹਿੰਦਾ ਸੀ ਕਿ ਕਹੋ ਕਿ ਮੈਨੂੰ ਤਲਾਕ ਦੇ ਦੇਵੇ ਤੇ ਉਹਨੂੰ ਮੈਂ 20 ਲੱਖ ਰੁਪਇਆ ਦੇ ਦਿੰਦਾ ਵਾਂ, ਤੇ ਮੈਂ ਉਹਨਾਂ ਨੂੰ ਮਨਾ ਕਰ ਦਿੱਤਾ ਸੀ। ਤੇ ਮੇਰੀ ਪਹਿਲੇ ਵੀ ਬਾਈਟਸ ਵਗੈਰਾ ਮੀਡੀਆ 'ਚ ਬਹੁਤ ਆ ਚੁੱਕੀਆਂ, ਜਿੱਥੇ ਕਿ ਮੈਂ ਰਿਟਰਨ 'ਚ ਵੀ ਦੇਣਾ ਚਾਹੁੰਦੀ ਹਾਂ ਕਿ ਕੱਲ੍ਹ ਨੂੰ ਵੀ ਮੈਂ ਇਹਨਾਂ ਤੋਂ ਕੋਈ ਵੀ ਪੈਸਾ ਨਹੀਂ ਲੈਂਦੀ। ਅਗਰ ਮੈਂ ਪੈਸਾ ਲਵਾਂਗੀ ਤੇ ਸਾਰੇ ਜਾਣੇ ਮੇਰੇ 'ਤੇ ਕਾਰਵਾਈ ਕਰ ਸਕਦੇ ਆ। ਠੀਕ ਹੈ।
ਹੁਣ ਤੁਸੀਂ ਇਹ ਦੱਸੋ ਵੀ ਤੁਹਾਡੀ ਇੰਨਾ ਸਪੀਡਲੀ, ਤੁਸੀਂ ਪਹਿਲਾਂ ਵੀ ਡਿਵੋਰਸੀ ਹੋ, ਯਾਨੀ ਕਿ ਇੱਕ ਵਾਰ ਜਾਂਦਾ ਬੰਦਾ ਹੋ ਸਕਦਾ ਵੀ ਉਦੋਂ ਚਲੋ ਤੁਹਾਡੇ ਕੋਈ ਵੀ ਸਰਕਮਸਟਾਂਸ ਰਹੇ ਹੋਣੇ ਆ, ਪਰ ਜਦੋਂ ਬੰਦਾ ਇੱਕ ਵਾਰੀ ਇੱਕ ਇਹੋ ਜਿਹੀ ਕਦਮ ਚੋਂ ਨਿਕਲ ਜਾਂਦਾ, ਦੁਬਾਰੇ ਉਹਨੂੰ ਇੱਕ ਐਕਸਪੀਰੀਅੰਸ ਹੋ ਜਾਂਦਾ, ਐਕਸਪੀਰੀਅੰਸਡ ਹੈਗਾ।
ਹਾਂਜੀ,
ਫਿਰ ਇੰਨੀ ਸਪੀਡਲੀ ਤੁਹਾਡਾ ਵਿਆਹ ਹੋ ਜਾਂਦਾ, ਇੰਨੀ ਸਪੀਡਲੀ ਤੁਸੀਂ ਸਭ ਕੁਝ ਕਰ ਲੈਂਦੇ ਹੋ, ਇੰਨੀ ਸਪੀਡਲੀ ਜੇ ਦੇਖਿਆ ਜਾਵੇ ਵੀਡੀਓ ਤੱਕ ਬਣ ਜਾਂਦੇ ਨੇਗੇ, ਆਪਣੇ ਤੌਰ ਦੇ ਉੱਤੇ ਤੁਸੀਂ ਕਦੇ ਵੀ ਅਵੇਅਰ ਨਹੀਂ ਹੋਏ?
ਸਰ, ਮੈਂ ਤਾਂ ਇੱਕ ਵਿਸ਼ਵਾਸ ਕੀਤਾ ਸੀ ਹਨਾ ਕਿ ਚਲੋ ਬੰਦਾ ਮੇਰੇ ਨਾਲ ਗੁਰਦੁਆਰੇ ਮਤਲਬ ਵਿਆਹ ਕਰਵਾਉਂਦਾ ਪਿਆ ਵਾ, ਕਿ ਮੈਨੂੰ ਝੂਠ ਬੋਲ ਸਕਦਾ, ਮਤਲਬ ਰੱਬ ਨੂੰ ਤਾਂ ਨਹੀਂ ਝੂਠ ਬੋਲੇਗਾ। ਪਰ ਮੈਂ ਇੱਕ ਵਿਸ਼ਵਾਸ ਦੇ ਤੌਰ 'ਤੇ ਵਿਆਹ ਕਰਾਇਆ ਸੀ, ਪਰ ਉਹਨੇ ਮੇਰੇ ਨਾਲ ਇੱਕ ਫਰਾਡ ਧੋਖਾ ਕੀਤਾ, ਠੀਕ ਹੈ। ਸਭ ਨਾਲ ਮਿਲ ਕੇ ਇੱਕ ਸਾਜ਼ਿਸ਼ ਰਚੀ ਹੋਈ ਸੀਗੀ ਜਾਂ ਮੇਰੇ ਪੈਸੇ ਨੂੰ ਦੇਖ ਕੇ। ਤੇ ਅੱਜ ਤੱਕ ਜਿੰਨੀ ਟਾਈਮ ਵੀ ਮੈਂ ਉਹਦੇ ਨਾਲ ਰਹੀ ਹਾਂ, ਉਹ ਸਾਰੇ ਪੈਸੇ ਸਰ ਮੈਂ ਹੀ ਲਾਏ ਆ, ਮੈਂ ਹੀ ਰਾਸ਼ਨ ਪਵਾਉਂਦੀ ਸੀ, ਮੈਂ ਹੀ ਸਾਰਾ ਕੁਝ ਕਰਦੀ ਸੀ।
ਪਰ ਇੰਨੇ ਸਮੇਂ ਦੇ ਦੌਰਾਨ ਆਮ ਤੌਰ ਤੇ ਜਿਵੇਂ ਛੋਟੀ ਜਿਹੀ ਚੀਜ਼ ਲੈਣ ਜਾਈਏ ਅਸੀਂ 10 ਲੋਕਾਂ ਨੂੰ ਪੁੱਛ ਲੈਂਦੇ ਹਾਂ। ਤੁਸੀਂ ਜਦੋਂ ਇਹਦੇ ਨਾਲ ਗੱਲਬਾਤ ਹੋਈ, ਤੁਸੀਂ ਆਸੇ-ਪਾਸੇ ਪਹਿਲਾਂ ਕਦੇ ਕੋਈ ਪਤਾ ਨਹੀਂ ਕਰਿਆ ਹੈਗਾ? ਕਿਉਂਕਿ ਫਿਰ ਵੀ ਵਿਆਹ ਵਰਗਾ ਕਦਮ ਕੋਈ ਛੋਟਾ ਤਾਂ ਹੈ ਨਹੀਂ ਸੀ ਵੀ ਆਪਾਂ ਵੈਸੇ ਹੀ ਘੁੰਮ ਕੇ ਆਉਣਾ ਸੀ ਕਿਤੇ। ਤੁਸੀਂ ਕਿਸੇ ਤੋਂ ਪੁੱਛਿਆ ਕਿੱਛਾ ਨਹੀਂ ਵੀ ਕਿਹੋ ਜਿਹਾ ਮੁੰਡਾ ਹੈ, ਕੌਣ ਹੈ, ਕੀ ਹੈ?
ਸਰ, ਜਦ ਉਹਦੇ ਘਰ ਦੇ ਹੀ ਕਹਿ ਰਹੇ ਕਿ ਠੀਕ ਆ, ਅਸੀਂ ਮਤਲਬ ਰਾਜੀ ਆ, ਉਹਨਾਂ ਨੇ ਦੱਸਿਆ ਹੀ ਕੁਛ ਇਸ ਤਰ੍ਹਾਂ ਦਾ ਮੈਨੂੰ।
ਨਹੀਂ, ਘਰ ਦੇ ਤਾਂ ਰਾਜੀ ਹੀ ਹੁੰਦੇ ਨੇ ਹਮੇਸ਼ਾ।
ਹਾਂਜੀ, ਉਹਨਾਂ ਨੇ ਦੱਸਿਆ ਹੀ ਮੈਨੂੰ ਇੱਦਾਂ ਦਾ, ਮੈਨੂੰ ਵੀ ਕਹਿੰਦਾ ਮੈਂ ਰਿਹੈਬ ਸੈਂਟਰ 'ਚ ਪਾਰਟਨਰਸ਼ਿਪ ਕੀਤੀ ਹੋਈ ਆ ਤੇ ਮੈਂ ਕੋਈ ਇੱਦਾਂ ਦਾ ਕੰਮ ਨਹੀਂ ਕਰਦਾ, ਤੈਨੂੰ ਮੈਂ ਕੋਰਟ ਮੈਰਿਜ ਕਰਾਊਂਗਾ, ਕੱਲ੍ਹ ਨੂੰ ਮੰਨ ਲਾ ਮੈਂ ਕੁਛ ਵੀ ਤੇਰੇ ਨਾਲ ਐਲੀਗੇਸ਼ਨ ਜਾਂ ਕੁਛ ਵੀ ਕਿਤੇ ਨਾਲ ਕਰਦਾ ਵਾਂ, ਤੂੰ ਮੇਰੇ 'ਤੇ ਐਲੀਗੇਸ਼ਨ ਲਾ ਸਕਦੀ ਆ, ਮੇਰੇ 'ਤੇ ਸਟੈਪ ਚੱਕ ਸਕਦੀ ਆ।
ਤੁਸੀਂ ਇਹਨਾਂ ਤੇ ਯਕੀਨ ਕਰਿਆ?
ਤੇ ਹਾਂਜੀ ਸਰ, ਬਸ ਲਾ ਲਓ ਕਿ ਮੇਰੀ ਬਹੁਤ ਵੱਡੀ ਗਲਤੀ ਸੀ ਜਿਹੜਾ ਕਿ ਮੈਂ ਇਸ ਬੰਦੇ 'ਤੇ ਭਰੋਸਾ ਕਰ ਲਿਆ ਤੇ ਅੱਜ ਮੈਨੂੰ ਭੁਗਤਣਾ ਵੀ ਪੈ ਰਿਹਾ।
ਹੁਣ ਤੁਹਾਡਾ ਪਰਚਾ ਦਰਜ ਹੋ ਗਿਆ, ਚਲੋ ਜਿਹੜੀਆਂ ਵੀਡੀਓ ਤੁਹਾਡੀਆਂ ਉਹਨਾਂ ਨੇ ਬਣਾਈਆਂ ਕਰੀਆਂ, ਤੁਹਾਡਾ ਪਰਚਾ ਦਰਜ ਹੋ ਗਿਆ, ਪੁਲਿਸ ਨੇ ਐਕਸ਼ਨ ਲੈ ਲਿਆ, ਅਰੈਸਟਾਂ ਤੱਕ ਹੋ ਗਈਆਂ।
ਹਾਂਜੀ।
ਅੱਗੇ ਫਿਰ ਕੀ ਹਜੇ ਵੀ ਤੁਸੀਂ ਚਾਹੁੰਦੇ ਹੋ ਵੀ ਜਿਹੜਾ ਤੁਹਾਨੂੰ ਲੱਗਦਾ ਵੀ ਤੁਸੀਂ ਸੈਟੀਸਫਾਈ ਨਹੀਂ ਹੋ, ਜਿਹੜੀ ਪੁਲਿਸ ਨੇ ਤਾਂ ਚਲੋ ਆਪਦੀ ਜੋ ਕਾਰਵਾਈ ਪਰਚਾ ਦਰਜ ਹੋਇਆ ਉਹ ਸਾਰੀ ਕਰਤੀ ਹੈ, ਹੋਰ ਕੀ ਦਿਮਾਗ ਦੇ ਵਿੱਚ ਹੈ? ਕਿਉਂਕਿ ਅੱਗੇ ਤਾਂ ਕਾਨੂੰਨੀ ਲੜਾਈ ਹੈ, ਫਿਰ ਕਿਉਂ ਲੱਗਦਾ ਵੀ ਹਜੇ ਵੀ ਮੈਨੂੰ ਹੋਰ ਇਨਸਾਫ ਮਿਲਣਾ ਚਾਹੀਦਾ?
ਸਰ, ਮੇਰੀ ਇੱਜ਼ਤ ਨੂੰ ਤਾਰ-ਤਾਰ ਕਰਕੇ ਸੁੱਟਿਆ ਇਹਨਾਂ ਦੀ ਫੈਮਿਲੀ ਨੇ ਜਾਂ ਜਿੱਦਾਂ ਵੀ, ਠੀਕ ਹੈ, ਮੈਂ ਇਹਨਾਂ ਬਾਰੇ ਹਾਂਜੀ, ਮੈਂ ਤੇ ਸਰ ਜੋ ਸੱਚ ਸੀ ਮੈਂ ਉਹ ਬਿਆਨ ਕੀਤਾ ਪਬਲਿਕ ਵਿੱਚ, ਮੀਡੀਆ ਸਾਹਮਣੇ, ਹਨਾ।
ਫਿਰ ਹੋਏਗੀ ਸਜ਼ਾ ਇਹਨਾਂ ਨੂੰ?
ਪਰ ਜੋ ਮੇਰੇ ਨਾਲ ਸੱਚ ਹੋਇਆ ਉਹਦੇ ਤੇ ਕਾਰਵਾਈ ਨਹੀਂ ਕਰ ਰਹੇ। ਪੁਲਿਸ ਨੇ ਉਹ ਧਾਰਾ ਹੀ ਨਹੀਂ ਲਾਈ ਜੋ ਮੈਂ ਇਹਨਾਂ ਨੂੰ ਕਿਹਾ ਸੀ, ਜੋ ਮੈਂ ਹਕੀਕਤ ਦੱਸੀ ਸੀ ਉਹਨਾਂ ਨੂੰ। ਉਹਨਾਂ ਨੇ ਕੋਈ ਧਾਰਾ ਨਹੀਂ ਇਹਦੇ ਤੇ ਲਾਈ। ਹਾਂ, ਇਹ ਕਹਿੰਦੇ ਆ ਕਿ ਮੇਰਾ ਘਰ ਵਾਲਾ ਸੀ, ਉਹਦੇ 'ਤੇ 376 ਦੀ ਧਾਰਾ ਨਹੀਂ ਬਣ ਸਕਦੀ, ਹਨਾ, ਉਹ ਰੇਪ ਨਹੀਂ ਕਰ ਸਕਦਾ। 377 ਲਾਉਣ, 63 ਲਾਉਣ, 69 ਲਾਉਣ, ਜਿਹੜੀ ਕਿ ਧਾਰਾ ਬਣਦੀਆਂ ਨੇ, ਪਰ ਉਹ ਨਹੀਂ ਲਗਾਉਂਦੇ ਪਏ। ਉਹ ਕੋਰਟ 'ਚ ਵੀ ਜਾਂਦੇ ਸੀ ਸਰ।
ਪ੍ਰੂਫ ਕਿਵੇਂ ਕਰੋਗੇ ਤੁਸੀਂ? ਕਿਉਂਕਿ ਜੇ ਪੁਲਿਸ ਨੇ ਨਹੀਂ ਲਾਈਆਂ, ਚਲੋ ਆਪਾਂ ਤੁਹਾਡੀ ਮੰਨ ਲੈਂਦੇ ਇੱਕ ਵਾਰੀ, ਪੁਲਿਸ ਨੇ ਤਾਂ ਆਪਦਾ ਪਰਚਾ ਦਰਜ ਕਰਕੇ ਅੱਗੇ ਕੋਰਟ 'ਚ ਘੱਲਤਾ ਹੈਗਾ। ਕੋਰਟ ਦੇ ਵਿੱਚ ਜਦੋਂ ਤੁਹਾਡੇ ਵਕੀਲ ਨੇ ਤਮਾਮ ਐਵੀਡੈਂਸ ਰੱਖਣੇ ਨੇ, ਉਹ ਚੀਜ਼ਾਂ ਪ੍ਰੂਫ ਕਰੋਗੇ, ਕੋਰਟ ਵੀ ਅੱਗੇ ਵਧਾ ਸਕਦੀ ਹੈ ਧਾਰਾਵਾਂ ਨੂੰ, ਤਾਂ ਉੱਥੇ ਤਾਂ ਚਲੋ ਤੁਹਾਡੇ ਕੋਲ ਰਾਹ ਖੁੱਲ੍ਹਾ ਹੈ ਕੋਰਟ ਦਾ, ਕਿਉਂਕਿ ਤੁਸੀਂ ਜਾ ਰਹੇ ਹੋਗੇ। ਉਹਦੇ ਵਾਸਤੇ ਤੁਹਾਡੇ ਕੋਲ ਪ੍ਰੋਪਰ ਐਵੀਡੈਂਸ ਵਗੈਰਾ ਤੁਸੀਂ ਹੈ ਕਹਿਣਾ?
ਹਾਂਜੀ ਸਰ, ਮੇਰੇ ਕੋਲ ਸਾਰੇ ਐਵੀਡੈਂਸ ਹੈਗੇ ਨੇ, ਸਾਰੇ ਪ੍ਰੂਫ ਹੈਗੇ ਨੇ। ਇੱਥੋਂ ਤੱਕ ਕਿ ਮੈਂ ਅਮਨਦੀਪ ਮੈਮ ਨੂੰ ਵੀਡੀਓ ਤੱਕ ਵੀ ਇਹੋ ਜਿਹੀਆਂ ਦਿਖਾਈਆਂ ਸੀ ਕਿ ਜਿਹਦੇ ਤੇ ਇਹਦੀਆਂ ਧਾਰਾਵਾਂ ਬਿਲਕੁਲ ਬਣਦੀਆਂ ਸੀ, ਤੇ ਉਹਨੇ ਮੈਂ ਸਪੈਸ਼ਲ ਅੰਮ੍ਰਿਤਸਰ ਤੋਂ ਦੇਣ ਆਈ ਸੀ। ਤੇ ਜਿਸ ਦਿਨ ਮੈਂ ਉਹਨੂੰ ਵੀਡੀਓ ਦਿੱਤੀ ਤੇ ਉਹ ਕਹਿੰਦੀ ਕੋਈ ਗੱਲ ਨਹੀਂ ਮੈਮ, ਅਸੀਂ ਦੇਖ ਲਵਾਂਗੇ। ਜਦੋਂ ਮੈਂ ਸਰ 2 ਘੰਟੇ ਬਾਅਦ ਸਰਹੰਦ ਜਾਂਦੀ ਹਾਂ ਤੇ ਉਹ ਮੈਡਮ ਮੈਨੂੰ ਕਹਿੰਦੀ ਹੈ ਕਿ ਮੈਡਮ, ਵੀਡੀਓ ਤਾਂ ਤੁਹਾਡੀ ਹੈ ਨਹੀਂ ਪੈਨ ਡਰਾਈਵ 'ਚ, ਪੈਨ ਡਰਾਈਵ ਤਾਂ ਜ਼ਬਤ ਹੋਈ ਪਈ ਆ। ਫਿਰ ਮੈਂ ਉਹਨਾਂ ਨੂੰ ਆਪਣੇ ਮਤਲਬ ਕਿ WhatsApp ਦੇ ਥਰੂ ਉਹਨਾਂ ਨੂੰ ਵੀਡੀਓ ਸੈਂਡ ਕਰਦੀ ਹਾਂ, ਜਿਹਦੇ ਥਰੂ ਧਾਰਾਵਾਂ ਬਣਦੀਆਂ ਸੀ, ਪਰ ਉਹਨਾਂ ਨੇ ਨਹੀਂ ਲਾਈਆਂ। ਕੋਰਟ 'ਚ ਜਾ ਕੇ ਵੀ ਸਰ ਉਹਨੇ ਤਿੰਨ ਚਾਰ ਵਾਰੀ ਐਂਟੀਸੈਪਟਿਕ ਬੇਲ ਲਾਈ ਆ। ਜਿਹੜੇ ਬੰਦਿਆਂ ਤੇ ਮਤਲਬ ਪਰਚੇ ਹੋ ਰਹੇ ਆ, ਬੁਲਟ, ਲੱਕੀ ਧਾਲੀਵਾਲ, ਹਨਾ, ਇਹਨਾਂ ਤੇ ਵੀ ਮੈਂ ਬੇਲ ਰਿਜੈਕਟ ਕਰਵਾਉਣੀ ਪਈ ਹੈ। ਕੱਲ੍ਹ ਹੀ ਮੈਂ ਉਸ ਬੰਦੇ ਦੀ ਬੇਲ ਰਿਜੈਕਟ ਕਰਵਾ ਕੇ ਆਈ ਹਾਂ। ਤੇ ਪੁਲਿਸ ਨੂੰ ਜਦੋਂ ਮੈਂ ਪੁੱਛਦੀ ਹਾਂ ਕਿ ਮੈਮ ਤੁਸੀਂ ਕਾਰਵਾਈ ਕਰ ਰਹੇ ਆ, ਉਹ ਕਹਿੰਦੇ ਕਿ ਸਾਨੂੰ ਪਤਾ ਹੀ ਨਹੀਂ, ਵੈਰੀਫਿਕੇਸ਼ਨ ਚੱਲ ਰਹੀ ਆ, ਸਾਨੂੰ ਪਤਾ ਨਹੀਂ ਉਹ ਬੰਦੇ ਬੇਲ ਲਾ ਰਹੇ ਆ।
ਚਲੋ, ਉਹ ਤਾਂ ਤੁਹਾਡਾ ਪਰਚਾ ਦਰਜ ਹੋ ਕੇ ਕੋਰਟ ਚਲਾ ਗਿਆ ਨਾ।
ਬਿਲਕੁਲ ਨਹੀਂ ਸਰ, ਕੋਰਟ ਹਜੇ ਕਾਰਵਾਈ ਨਹੀਂ ਹੋਈ ਪੂਰੀ ਪ੍ਰੋਪਰਲੀ, ਕਿਉਂਕਿ ਜਿਹੜੇ ਨੰਬਰ ਤੋਂ ਮੈਨੂੰ ਵੀਡੀਓ ਆਈ ਸੀਗੀ, ਇਹ ਵਾਲਾ ਫੋਨ 'ਚੋਂ ਜਿੱਥੋਂ ਮੈਨੂੰ ਵੀਡੀਓ ਆਈ ਸੀ, ਮੈਂ ਫੋਨ ਪੁਲਿਸ ਨੂੰ ਰਿਕਵਰ ਕਰਾਇਆ ਹੋਇਆ, ਪਰ ਇਹਨਾਂ ਨੇ ਮੇਰੇ ਹਸਬੰਡ ਦਾ ਫੋਨ ਵੀ ਰਿਕਵਰ ਨਹੀਂ ਕਰਤਾ। ਇਹਨਾਂ ਨੇ ਜਿੱਥੋਂ ਵੀਡੀਓ ਆਈ ਸੀ ਉਹਨਾਂ ਦੇ ਫੋਨ ਵੀ ਰਿਕਵਰ ਨਹੀਂ ਕੀਤੇ। ਇੱਥੋਂ ਤੱਕ ਕਿ ਉਹਨਾਂ ਨੂੰ ਥਾਣੇ ਤੱਕ ਵੀ ਨਹੀਂ ਬੁਲਾਇਆ ਸਰ। 10 ਦਿਨ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਅਰੈਸਟ ਕੀਤਾ। 10 ਦਿਨ ਤੋਂ ਬਾਅਦ ਹੁਸੈਨ ਸਿੰਘ ਬਾਜਵਾ ਕੋਲ ਮੇਰਾ ਕੇਸ ਸੀਗਾ, ਖਰੜ ਸਿਟੀ ਥਾਣੇ 'ਚ ਜੱਜ ਕੋਲ। ਉੱਥੇ ਸਰ ਜੱਜ ਛੁੱਟੀ ਤੇ ਸੀ ਸੈਚਰਡੇ ਨੂੰ ਵੀ ਤੇ ਮੰਡੇ ਨੂੰ ਵੀ। ਜਦੋਂ ਉਹ ਛੁੱਟੀ ਤੇ ਸੀ, ਇਹਨਾਂ ਨੇ ਦੂਜੇ ਜੱਜ ਕੋਲ ਜਾ ਕੇ ਮੁੰਡੇ ਦੀ ਜ਼ਮਾਨਤ ਕਰਾਈ ਆ, ਮਤਲਬ ਕਿ ਮਿਸਗਾਈਡ ਕਰਕੇ, ਠੀਕ ਹੈ, ਉਹਨੇ ਧਾਰਾ ਨਾ ਵਧਾ ਕੇ ਇਹਨਾਂ ਨੇ ਮੁੰਡੇ ਨੂੰ ਰਿਹਾ ਕਰਾਇਆ ਹੋਇਆ।
ਫਿਰ ਦੇਖੀਏ, ਇਹਨਾਂ ਦੀ ਲੜਾਈ ਇਸ ਚੀਜ਼ ਨੂੰ ਲੈ ਕੇ ਆ ਵੀ ਜਿਹੜੀਆਂ ਧਾਰਾਵਾਂ ਹੋਰ ਸਖਤ ਲੱਗਣੀਆਂ ਚਾਹੀਦੀਆਂ ਨੇ, ਕਿਉਂਕਿ ਜੋ ਹੋਣਾ ਸੀ ਕਹਿੰਦੇ ਹੋ ਚੁੱਕਿਆ, ਪਰ ਹੁਣ ਕਾਨੂੰਨੀ ਲੜਾਈ ਵਾਸਤੇ ਇਸ ਕਰਕੇ ਕੋਸ਼ਿਸ਼ਾਂ ਦੇ ਵਿੱਚ ਇਹ ਕੁੜੀ ਜੁਟੀ ਹੈ ਕਿ ਜੇਕਰ ਉਹਨਾਂ ਨੇ ਮੇਰੇ ਨਾਲ ਗਲਤ ਕਰਿਆ ਤਾਂ ਉਹਦੀ ਸਜ਼ਾ ਉਹਨਾਂ ਨੂੰ ਮਿਲੇ। ਖੈਰ, ਇਹ ਸਭ ਜਦੋਂ ਮਾਮਲੇ ਇਸ ਤਰ੍ਹਾਂ ਦੇ ਦੇਖਦੇ ਹਾਂ ਤਾਂ ਇਹਦੇ ਚੋਂ ਬਹੁਤ ਸਾਰੀਆਂ ਚੀਜ਼ਾਂ ਅੱਗੇ ਨੂੰ ਸਿੱਖਣ ਨੂੰ ਮਿਲਦੀਆਂ। ਇਹ ਸਿੱਖਣ ਨੂੰ ਮੈਂ ਸ਼ਬਦ ਤਾਂ ਵਰਤ ਰਿਹਾ ਕਿ ਜਿਵੇਂ ਇਹਨਾਂ ਨੇ ਇੰਨੇ ਥੋੜ੍ਹੇ ਦਿਨਾਂ ਦੇ ਯਕੀਨ ਤੋਂ ਬਾਅਦ ਆਖਰਕਾਰ ਇਸ ਕੜੀ ਤੱਕ ਪਹੁੰਚੇ, ਹੋਰ ਨਾ ਖੈਰ ਕੋਈ ਪਹੁੰਚੇ। ਵੀਡੀਓ ਜਰਨਲਿਸਟ ਜੱਸੀ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।